কোমেদারু মা বে মারি ইউটিউবার ਕੀ ਗੱਲ ਪਿਆ ਕੀ ਗੱਲ ਪਿਆ ਮੈਂ ਬੋਲੀ ਗਾਲੀ ਇਹਨੇ ਮੈਨੂੰ ਬਾਰੀ ਸਪੇੜ ਕੇ ਮਾਰੀ ਉਹ ਤੂੰ ਦਾ ਵੀਡੀਓ ਵੀਡੀਓ ਬਣਾਉਂਦਾ ਲੈ ਕੋਧਾਣ ਕੇ ਸੁਣਿਆ ਤੂੰ ਮੇਰੇ ਮਾਰੇ ਮਾਰਿਆ ਇਹ ਆਪਣੀ ਨੂੰ ਬੋਲ ਕੇ ਹੁਣ ਸਾਹਮਣੇ ਬੈਠ ਕੇ ਮਾਰੀ ਤੂੰ ਕਿ ਮੇਹਰਬਾਨੀ ਮਾਰੀ ਤੂੰ ਮੇਰਾ ਨਾਮ ਅਰਮਨ ਕੁਮਾਰ ਉਹ ਪਜਾਟ ਉਹ ਨਹੀਂ ਹੋਣਾ ਉਹਨੇ ਟੈਗ ਲੱਗੇ ਉਹ ਮੌਕੇ ਤੇ ਹੋਣਾ ਚਾਹੀਦਾ ਇੱਥੇ ਮੇਰਾ ਨਾਮ ਅਰਮਨ ਕੁਮਾਰ ਹੈ ਜੀ ਮੈਂ ਫਰੀਦਵਾਸੀ ਚਾਟ ਤੇ ਖਾਨ ਚਾਟਖਾਨ ਆਇਆ ਆਪਣੀ ਫੈਮਿਲੀ ਦੇ ਨਾਲ ਮੈਨੂੰ ਮੁਲਾਜ਼ਮ ਆ ਕੇ ਕਹਿੰਦੇ ਵੀ ਗੱਡੀ ਸਾਹਮਣੇ ਬਾਥੂ ਦਿਖਾ ਲਓ ਮੈਂ ਕਿਹਾ ਸਿਰਫ ਇੱਕ ਮਿੰਟ ਆਰਡਰ ਦੇ ਕੇ ਮੈਂ ਬਾਥੂ ਨਹੀਂ ਗੱਡੀ ਲਾ ਲੈਣਾ ਜੀ ਉਹ ਮੁਲਾਜ਼ਮ ਨੇ ਦੂਸਰੇ ਬੰਦੇ ਨੂੰ ਭੇਜਤਾ ਜਗਦਾ ਸਿੰਘ ਨੂੰ ਉਹਨੇ ਆਂਦੇ ਹੀ ਹੱਥੀ ਹਾ ਮੇਰੇ ਹੱਥੀ ਪਿਆ ਮੇਰੇ ਚਪੇੜ ਮਾਰੀ ਪਾਸ ਗੱਡੀ ਲਾਣ ਤੋਂ ਜਲਦੀ ਹਾਂਜੀ ਗੱਡੀ ਲਾਣ ਦੀ ਗੱਲ ਹੀ ਸਰ ਕੀ ਹੁਣ ਮੰਗਤੀ ਕਰਦੇ ਬੰਤਾ ਚਲ ਕੋਈ ਕੁਝ ਨਹੀਂ ਉਹ ਆਏ ਨੇ ਅਫਸਰ ਸਬਾਨ ਆਏ ਨੇ ਸਾਰੇ ਗੱਲ ਕਰੀ ਉਹ ਗੱਲ ਹੀ ਗੋਜ ਨਹੀਂ ਹੋਇਆ ਤੁਹਾਡੇ ਵਿੱਚ ਉਹ ਮੈਨੂੰ ਗਾਲੀਆਂ ਵਿੱਚ ਪਹਿਲਾਂ ਆ ਕੇ ਗੱਡੀਆਂ ਫਿਰ ਆਂਦੇ ਮੇਰੇ ਚ ਬੇੜ ਮਾਰਦੀ ਜੀ ਕੀ ਹੁਣ ਮੰਗਤੀ ਕਰਦੇ ਤੁਸੀਂ ਪਰ ਉਹ ਆਂਦੇ ਤਾਂ ਸਾਫ਼ ਜਿਵੇਂ ਕਹਿਣਗੇ ਉਹਦਾ ਗੱਲ ਕਰ ਲੈਣੇ ਜੀ ਕਾਰਵਾਈ ਕਰਵਾਣੀ ਚਾਹੁੰਦੇ ਜੀ ਮੈਡਮ ਆ ਰਹੇ ਨਾ ਐਸਪੀ ਸਾਹਿਬ ਨਾਲ ਉਹ ਗੱਲ ਕਰ ਲਵੋ ਜੀ ਥੈਂਕ ਯੂ ਇਹ ਸਾਨੂੰ ਨਾ ਤੇ ਅੱਜ ਕਿੰਨਾ ਚਿਰ ਕੋ ਫੋਨ ਆਇਆ ਸਾਡੇ ਮੁਲਾਜ਼ਮ ਦਾ ਕਿ ਕੋਈ ਆਪਣਾ ਇਹ ਪ੍ਰਾਈਵੇਟ ਬੰਦੇ ਉਹ ਸਾਡੇ ਨਾਲ ਵਿਆਹ ਸਰੇ ਹੈ ਮੋਕੇ ਤੇ ਆਈਆਂ ਦੋਵੇਂ ਪਾਰਟੀਆਂ ਦਾ ਆਪਣੇ ਵੈਰੀਫਾਈ ਕਰ ਰਹੀਆਂ ਕਿ ਕੀ ਗੱਲ ਬਾਤ ਬਾਕੀ ਜੋ ਵੀ ਕਾਰਜਯੋਗੀ ਉਹ ਵੀ ਵੈਰੀਫਾਈ ਕਰ ਤੋਂ ਬਾਅਦ ਕਰਾਂਗੇ ਸਰ ਉਹਨਾਂ ਨੇ ਐਲੀਕੇਸ਼ਨ ਲਗਾਇਆ ਕਿ ਸਾਡੇ ਨਾਲੇ ਜੇੜ ਮਾਰੀਏ ਸਰ ਉਹ ਮੋਤੀਤਨ ਪਿਆਰੇ ਆਈ ਮੋਕੇ ਦੇ ਆਪਾਂ ਦੋਵੇਂ ਪਾਰਟੀਆਂ ਬਾਕੀ ਦੋ ਦੇ ਕਿੰਨੇ ਕਰਾਂਗੇ ਕਿ ਕਿੰਨਾ ਕਰਾਂਗੇ ਜੋ ਵੀ ਆਪਾਂ ਸਾਹਮਣੇ ਉਹਦੇ ਮੁਤਾਬਕ ਹੀ ਕੰਮ ਕਰਾਂਗੇ ਜਿਸ ਨਾਲ ਰਾਣਦਾ ਦਾ ਪੂਰਾ ਇਹ ਕਾਰਜ ਕਰ ਹਾਂਜੀ ਸ਼ੁਰੂ ਕੀਤੀ ਹੈ ਵੀ ਜੇ ਆਪਣੇ ਮਹਿਕਾ ਪੁਲਿਸ ਹੈ ਜੇ ਵੀ ਸਸਪੰਸਿਟ ਤੌਰ ਤੇ ਜਰੂਰ ਕਰ ਰਹੀ ਦੀ ਹੈ